ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ ਵਿੱਚ ਸਵਾਗਤ ਹੈ। ਤੁਹਾਨੂੰ ਦਿਖਾਉਣੇ ਆ ਕੀ ਕਰੀ ਜਾਂਦੇ ਮੁੰਡੇ ਖੁੰਡੇ, ਕੀ ਕੰਮ ਕਰੀ ਜਾਂਦੇ ਆ।
ਸੱਚੀ ਗੱਲ, ਮੇਰਾ 61 62 ਕਿਲੋ ਤੋਂ ਭਾਵੇਂ ਵਜਨ ਹੀ ਨਹੀਂ ਵੱਧਦਾ ਯਾਰ, ਕੀ?
ਮੇਰਾ 72 ਸੀ, ਮੇਰਾ ਘਟ ਗਿਆ ਭਾਰ।
ਨਹੀਂ ਬਈ।
ਉਹ ਭਰਾਵਾ, ਕੰਮ ਦੀ ਹਾੜ ਨਾ ਤੂੰ।
ਖਾ ਸਕਦਾ।
ਉਹ ਕੰਮ ਦੀ ਹਾੜ ਨਹੀਂ ਹੁੰਦੀ ਕਿ ਯਾਰ, ਐਵੇਂ ਮਰੀ ਜਾਣਾ, ਕੰਮ ਅਸੀਂ ਨਹੀਂ ਕਰਦੇ।
ਕੰਮ ਛੱਡਦਾ ਨਹੀਂ ਭੋਰਾ ਵੀ।
ਇਹ ਤਾਂ ਬਾਹਲਾ ਭਰਾਵਾ ਚੀਪੜਾ।
ਚੀਪੜ ਦੀ ਗੱਲ ਨਹੀਂ।
ਮੇਰਾ ਹਰੇਕ ਮੇਰਾ ਹੁਣ ਵਧੀਆ।
ਉਹ ਤਾਂ ਵੱਖਰੀ ਗੱਲ ਹੈ।
ਵਿਹਲਾ ਬਹਿਣਾ, ਗੇੜੇ ਕੱਢਦੇ ਸਾਰੀ ਦਿਹਾੜੀ ਜਿਉਂ ਪੈੜ ਤੇ।
ਚੱਲ ਉਹਨੂੰ ਪੁੱਛ ਲਓ ਰਹਿਣ ਦੇ ਫਿਰ। ਹਾਂ, ਉਹ ਤਾਂ ਮੈਨੂੰ ਬਾਹਲੇ ਬੰਦਿਆਂ ਨੇ ਕਿਹਾ, ਇਹਦੇ ਮੈਨੂੰ ਵਾਕਈ ਤਾਂ ਗੱਲ ਤੇਰੀ ਸੱਚੀ ਹੈ।
ਘੰਟਾ ਨਹੀਂ ਵਿਹਲਾ
ਟੈਨਸ਼ਨ ਵਾਲਾ।
ਟੈਨਸ਼ਨ ਵਾਲੀ।
ਤੇਰੇ ਟੈਨਸ਼ਨ ਦਾ ਨਾ ਬੇਫਿਕਰ ਬੰਦਾ ਮੋਟਾ ਹੁੰਦਾ। ਨੀਂਦ ਤੈਨੂੰ ਘੱਟ ਆਉਂਦੀ ਨਾ।
ਨਹੀਂ, ਮੈਂ ਬੇਫਿਕਰ ਭਾਵੇਂ ਮੇਰੇ ਕੋਲ
ਤੂੰ ਤਾਂ ਉਦੋਂ ਹੀ ਸੌਂ ਜਾਣਾ, ਪੈਣ ਸਾਰ ਹੀ ਸੌਂ ਜਾਂਦਾ ਜਿੱਥੇ।
ਜਿਹੜੇ ਬੰਦੇ ਨੂੰ ਟੈਨਸ਼ਨ ਜ਼ਿਆਦਾ ਰਹਿੰਦੀ, ਉਹ ਸੌਂਦਾ ਵੀ ਹਮੇਸ਼ਾ ਜ਼ਿਆਦਾ। ਅੱਜ YouTube ਤੇ ਕੱਢ ਕੇ ਵੇਖ ਲੈ ਤੂੰ ਇਹ ਗੱਲ।
ਹਾਂ, ਮੈਂ ਤਾਂ
ਉਹ ਵੀਡੀਓ ਬਣਾਈ ਜਾਂਦਾ ਭਰਾਵਾ।
ਉਹ ਜਾ ਯਾਰ। ਹਾਂ,
ਮੇਰਾ ਟੈਨਸ਼ਨ, ਮੇਰਾ ਹੁਣ ਬਲੱਡ, ਮੇਰਾ ਹੁਣ ਤੋਂ ਬਲੱਡ ਵਧਣ ਲੱਗਿਆ, ਨਾਲੇ ਨੀਂਦ ਬਹੁਤ ਆਉਂਦੀ ਹੈ। ਆਉਂਦੀ ਕਿਉਂ ਨਹੀਂ ਨੀਂਦ? ਵਾਧੂ ਸਾਰਾ ਦਿਨ ਜਦੋਂ ਕਿਤੇ ਘਰ ਦੇ ਜਦੋਂ ਮਿੰਟ ਪਿੱਛੋਂ।
ਮੇਰਾ ਘਟਦਾ।
ਉਹ ਵੇ ਜਾਨੀ ਮੋਟਾ ਹੋਇਆ ਫਿਰਦਾ ਨਾ ਸੌਂ ਸੌਂ ਕੇ।
ਦੱਸ ਤੂੰ ਕੀ ਦੱਸਦਾ ਸੀ?
ਯਾਰ, ਮੈਂ ਤੈਨੂੰ ਕੋਈ ਨਹੀਂ ਕਹਿੰਦਾ, ਮੈਂ ਕਿਹਾ ਵੀ ਡੇਲੀ ਦੋ ਤਿੰਨ ਆਂਡੇ ਖਾਣੇ, ਆਂਡੇ ਨਾਲ ਮੋਟਾਪਾ ਉਦੋਂ ਸ਼ੁਰੂ ਹੋ ਜਾਂਦਾ। ਤੂੰ ਵੇਟ ਤੇ ਕਰ ਲਈ ਤੇ 10 ਦਿਨਾਂ ਬਾਅਦ ਤੋਲ ਲਈ।
ਕੇਲੇ ਖਾ ਤੂੰ, ਉਹ ਬਣਾ
ਹਾਂ, ਬਨਾਨਾ ਸ਼ੇਕ ਤਾਂ ਤੁਹਾਡੇ ਨੇ ਮੈਨੂੰ ਦੱਸਿਆ ਸੀ ਮੈਂ।
ਉਦੋਂ ਤਾਂ ਮੇਰਾ ਹੀ।
ਜਿਹੜਾ ਬਨਾਨਾ ਸ਼ੇਕ ਆ ਨਾ ਬਾਈ, ਬਨਾਨਾ ਸ਼ੇਕ, ਉਹ ਇੱਕ ਮਿੰਟ।
ਤਾਂ ਹੀ ਮੈਂ ਤੈਨੂੰ ਵੇਖ ਕੇ ਮੈਂ ਕਹਿੰਦਾ ਨਾ, ਉਹਦਾ ਯਾਰ ਬਹੁਤ ਫਰਕ ਸੀ, ਉਹਦਾ ਬਹੁਤ ਪਤਲਾ ਹੁੰਦਾ ਸੀਗਾ।
ਉਹ ਯਾਰ ਤੈਨੂੰ ਮੈਂ, ਤੂੰ ਫੇਰ ਨਹੀਂ, ਤੂੰ ਮੇਰੀ ਗੱਲ ਨਹੀਂ ਸਮਝਿਆ। ਤੈਨੂੰ ਜਿਹੜੀ ਮੈਂ ਗੱਲ ਕਹਿੰਦਾ, ਪਤਾ ਕੀ ਕਹਿੰਦਾ? ਜਿਹੜਾ ਬਨਾਨਾ ਸ਼ੇਕ ਆ ਬਾਈ ਜੀ, ਚਰਬੀ ਵਧਾਉਂਦਾ, ਇਹਨਾਂ ਦੀ ਤਾਂ ਵਧਾਈ ਆ, ਤੂੰ ਕਿਉਂ ਵਧਾਉਣਾ? ਬਲੱਡ ਵਧਾਉਂਦਾ ਤੂੰ।
ਬਲੱਡ ਨਹੀਂ ਵਧਦਾ।
ਹਾਂ।
ਮੇਰਾ ਘਟਦਾ ਤਾਂ ਕੋਈ ਸੈਕਸੀ ਹੋ ਜੇ।
ਨਹੀਂ, ਨਹੀਂ, ਇਹ ਨਹੀਂ ਉਮਰ ਨਹੀਂ।
ਮੇਰਾ ਯਾਰ ਕੈਸਟਰੋਲ ਬੜਾ ਵੱਧਦਾ, ਇਹਦਾ ਹਟਾਓ।
ਕੈਸਟਰੋਲ ਤਾਂ ਫਿਰ ਕੇਲੇ ਨਾ ਹੋਵੇ, ਉਹਦੇ ਨਾਲ ਵੱਧ।
ਬਸ।
ਹੁਣ ਫਿਰ ਜਿੰਦੂ ਕੱਲ ਨੂੰ ਪੱਕਾ?
195 ਲਾਸਟ 6 ਚ।
ਹਾਏ।
ਮੇਰਾ ਬਲੱਡ ਵੱਧਦਾ ਹੁਣ ਨਾਰਮਲ 100, 150, 160 ਨਾਰਮਲ ਹੁੰਦਾ ਬਲੱਡ।
ਬਲੱਡ ਤਾਂ ਉਹੀ ਵਧੀਆ, ਤੇਰੇ ਤਾਂ
ਓਏ ਛੋਰਾ।
ਹਾਂ।
ਪੱਕਾ ਕੱਲ ਨੂੰ?
ਕੱਲ ਨੂੰ ਮੈਂ ਇੱਕ ਬੰਦਾ ਉਹ ਫੇਰ ਲੱਗੂਗਾ।
ਤੇ ਬੰਦਾ ਲੱਭ ਲਈ ਨਾ।
ਸ਼ਿੱਪੇ ਨੇ ਆਣਾ।
ਮੁੜ ਕੇ ਇਹਨਾਂ ਨੂੰ ਕਵੇ, ਇਹ ਕਵੇ ਇੱਕ ਹੋਰ ਬੰਦਾ ਚਾਹੀਦਾ ਫਿਰ।
ਤੂੰ ਮੈਨੂੰ ਪੁੱਛਿਆ ਬਾਈ ਫਰਸ਼ ਕਿੱਥੇ ਲਾਉਣੀ ਆ, ਮੈਂ ਆਵਦੇ ਬੋਰਡ ਰੱਖਣੇ ਆ।
ਤੂੰ ਪੁੱਛ ਲਈ, ਨਹੀਂ ਤਾਂ ਬੰਦਾ ਹੋਰ ਹੱਥ ਨੇ ਪੁੱਛ ਲਾਂਗੇ ਇੱਕ।
ਪਲੰਬਰ ਆ ਗਿਆ। ਮੈਂ ਆਪਦੀਆਂ ਟੂਟੀਆਂ ਰੱਖਣੀਆਂ।
ਕਿਵੇਂ?
ਕੱਢ ਗਿਆ ਕੰਮ 12 ਵਾਲਾ ਜਿਹੜਾ ਬਾਈ ਫਰਸ਼ ਮਿਸਤਰੀ ਦੇ ਇਧਰੋਂ ਆਏ, ਇਧਰੋਂ ਆਏ, ਇਧਰੋਂ ਆਏ, ਚਾਰੇ ਪਾਸੇ ਮਿਸਤਰੀ ਫਸਿਆ, ਕੋਈ ਨਹੀਂ, ਸਾਰੇ ਨਿਕਲ ਜਾਂਦੇ।
ਟੈਨਸ਼ਨ ਵਾਲਾ ਬੰਦਾ ਮੋਟਾ ਨਹੀਂ ਹੁੰਦਾ ਇਹਨੂੰ।
ਚਾਰੇ ਪਾਸੇ ਟੂਟੀ ਨਿਕਲ ਜਾਂਦੇ। ਤੁਹਾਨੂੰ ਕੋਈ ਵੀ ਗੱਲ ਆਈ, ਅਗਰ ਮਿਸਤਰੀ ਨਾਲ ਗੱਲ ਕਰੋ ਬਈ ਸਾਨੂੰ ਕੀ ਗੱਲ।
ਥੱਲੇ ਬੱਠਲ ਦੇ ਨੇ ਲੈ ਆਂਦਾ ਲੈ ਹਨਾ, ਤੇ ਬੱਠਲ ਨੇ।
ਇਹ ਤੇਰੇ ਡੈਡੀ ਪੁੱਛ ਲੈ ਬਾਅਦ ਉਹ ਸਿਰ ਜਾ।
ਮੇਰਾ ਚ 72 ਕਿਲੋ ਆ, 70, 72, 72, 71 ਕਿਲੋ।
ਮੇਰਾ 60 ਤੋਂ ਥੱਲੇ ਰਹਿੰਦਾ, ਵੱਧਦਾ ਨਹੀਂ।
ਤੇਰਾ ਤਾਂ 65 ਤੇ ਆ ਗਿਆ ਮੇਰਾ।
ਪਤਾ ਨਹੀਂ ਹੈਂ?
60 ਤੇ ਹੋ ਗਏ ਉਹਦੇ।
80 ਆ ਬਾਬਾ।
ਮੇਰਾ 60 61 ਭੈਣ ਵੱਧਦਾ ਨਹੀਂ, ਮੈਂ ਨਾ 70, 70, 72 ਤੇ ਜਾਈਦਾ।
ਤੇਰਾ ਕਿੰਨਾ?
ਮੇਰਾ?
75, 76, 80।
ਉਹਦਾ ਵਲੌਗ ਬਣਾਈ ਜਾਂਦਾ।
ਮੇਰਾ ਹੈਗਾ 83 ਕਿਲੋ।
ਚੁੱਪ ਕਰ ਜੋ।
83।
83 ਕਿਲੋ ਫਿਰ ਜ਼ਿਆਦਾ ਹੋ ਗਈ।
83 ਕਿਲੋ, ਚੱਲ ਬਾਅਦ ਚੁੱਪ ਕਰ ਜਾਓ ਵਲੌਗ।
ਵੱਧ ਗਿਆ ਛੇਤੀ, ਮੇਰਾ ਭਾਰ ਬੜਾ ਵੱਧ ਗਿਆ। ਪਤਾ ਨਹੀਂ ਹੁਣ ਵਿਹਲਾ ਕਰਕੇ ਰਹਿੰਦਾ ਕਰਕੇ ਨਾ 10 ਕਿਲੋ ਇਕੱਠੇ ਹੋ ਗਏ।
ਤੇਰੀ ਸਾਰੀ ਟੈਨਸ਼ਨ ਉਹਦੇ ਕੈਮਰੇ 'ਚ ਕੈਦ ਹੋ ਗਈ।
ਕਿਹਦੀ ਟੈਨਸ਼ਨ?
ਇਹਦੀ।
ਕਿਹੜੇ ਕੈਮਰੇ 'ਚ?
ਹਾਲੇ 'ਚ।
ਕਿਉਂ?
ਜਿੱਥੇ ਵਲੌਗ ਬਣੀ ਜਾਂਦਾ।
ਉਹ ਜਾ ਭਰਾਵਾ, ਬਲੌਗ ਨਾ ਬਣੀ ਜਾਂਦਾ।
ਤੇ ਹੋਰ ਐਵੇਂ।
ਲੈ।
ਇਹਦਾ ਤੂੰ ਵੀਡੀਓ ਜਾਂਦਾ।
ਗਿਆਨੀ, ਗਿਆਨੀ।
ਓ ਹੈਲੋ, ਓ ਗਿਆਨੀ, ਇਹਨੇ ਵੀ ਪੀ ਲਈ, ਜਿੱਦੂ ਨੇ ਵੀ ਪੀ ਲਈ, ਮੰਦਰ ਨੇ ਵੀ ਪੀ ਲਈ ਚਾਹ, ਤੇ ਤੇਰੀ ਕਿਉਂ ਕੱਪ ਚ?
ਤੇ ਗਿਆਨੀ ਨੇ ਗੱਲਾਂ ਮਾਰਨੀਆਂ।
ਉਨੀ ਰੱਖੀ ਬੇਟਾ ਕੰਜਰ।
ਆ ਜਾ ਭਰਾਵਾ, ਆ ਜਾ।
ਮੇਰੀ ਗੱਲ ਸੁਣ ਓਏ ਗਿਆਨੀ, ਉਰੇ ਆ ਯਾਰ। ਗਿਆਨੀ, ਉਰੇ ਆ। ਯਾਰ, ਇੱਥੇ 4 ਇੰਚ ਅੰਦਰ ਕੰਧ ਲੱਗਦੇ ਥਾਂ ਥੋੜੀ ਨਾ ਰਹਿ ਜੂਗੀ ਫੇਰ?
ਕਿੱਥੇ, ਕਾਹਦੇ ਉੱਤੇ?
ਕੰਜਰਾ ਮੰਨ ਵੀ ਸ਼ੀਟ ਦੇ ਜਗ੍ਹਾ ਛੱਤ ਤੇ ਇੱਧਰ ਵੇਖ, ਮੈਂ ਤਾਂ ਵੇਖਿਆ ਤੇ ਕੰਧ ਲੱਗੂਗੀ 4 ਇੰਚ ਤੇ ਸ਼ੀਟ ਨਹੀਂ, ਉਹ ਟੈਂਕੀ ਨਹੀਂ ਲੱਗਦੀ ਤੇ ਸ਼ੀਟ ਲੱਗੂਗੀ।
ਬੰਦ ਕਾਹਦੇ ਕਰੂੰ?
ਕੰਧ ਕਾਹਦੀ ਲਾਉਣੀ ਹੋਣੀ?
ਕਿੱਥੇ?
4 ਇੰਚ ਕੰਧ ਲਾਉਣੀ ਪੈਣੀ ਤੇ ਟੈਂਕੀ ਵਾਸਤੇ।
ਅੱਛਾ, ਪਲਾਸਟਿਕ ਵਾਲੀ ਲੱਗਣੀ ਇੱਥੇ?
ਪਲਾਸਟਿਕ ਵਾਲੀ ਨਹੀਂ, ਸ਼ੀਟ ਵਨ ਪੀਸ ਲੱਗਣੀ, ਇੱਥੋਂ ਸਿੱਧੀ ਪੈਪ ਸ਼ੀਟ 'ਚ ਜਾਣੀ ਹੈ।
ਅੱਛਾ।
ਉਧਰੋਂ ਨਿਕਲਣੀ, ਇੱਥੇ ਕੰਧ ਲਾਉਣੀ ਪੈਣੀ ਹੈ।
ਕਾਹ ਤੋਂ?
ਤੇ ਬਾਈ ਵਨ ਪੀਸ ਲੱਗਦੀ ਐ ਆ।
ਤੇ ਫੇਰ ਕੀ ਹੋ ਜੂ, ਲਾ ਦੇ।
ਵਨ ਪੀਸ ਲੱਗਦੀ ਐ ਆ, ਉਹ ਕੰਧ 'ਚ ਫਿੱਟ ਹੋਣੀ ਆ, ਠੀਕ ਹੈ?
ਸੀਟ। ਓਏ ਯਾਰ, ਪੁਰਾਣਾ ਮਾਡਲ, ਇਹ ਤਾਂ ਫਿਰ ਪੁਰਾਣਾ ਮਾਡਲ ਆ ਯਾਰ।
ਪੁਰਾਣਾ ਮਾਡਲ ਆ, ਮੈਂ ਉਹੀ ਤਾਂ ਕਹੀ ਜਾਂਦਾ ਯਾਰ।
ਓਏ ਇਹ ਤਾਂ ਪੁਰਾਣਾ ਮਾਡਲ ਆ, ਨਵੇਂ ਮਾਡਲ ਦੀ ਸੀਟ ਲੱਗੂਗੀ ਹੁਣ ਯਾਰ।
ਉਹ ਲਿਆ ਕੇ ਲਾ ਜਿਹੜੀਆਂ ਮੈਂ ਤੈਨੂੰ ਕਿਹਾ ਸੀ, ਵਿੱਚ ਮੱਛੀਆਂ ਜਿਹੀਆਂ ਤਰਦੀਆਂ ਫਿਰਦੀਆਂ ਸ਼ੀਸ਼ੇ ਜਿਹੇ ਦੀ।
ਇੰਨੀ ਚ ਪਲਾਸਟਰ ਹੋ ਗਈ।
ਨਹੀਂ ਨਹੀਂ, ਓਏ ਉਹ ਆ ਤੇ ਉਹਨਾਂ ਦੇ ਨਹੀਂ ਪਲੰਬਰ ਕਹਿੰਦੇ ਅਸੀਂ ਸੀਰੇ ਕੇ ਵੀ ਪੁਰਾਣੇ ਮਾਡਲ ਦੀ ਲਿਆ ਕੇ ਸੀਟ ਲਾ ਦਿੰਦੇ ਤੁਹਾਡੀ, ਉਹਦੇ ਪਿਛਲੇ ਪਾਸੇ ਪੈਪ ਲੱਗ ਜਾਂਦੀ, ਉਹ ਇੱਥੇ ਫਸ ਜੂਗੀ ਤੇ ਐਂ ਬਹਿ ਜਾਂਦਾ ਬੰਦਾ, ਜਿਵੇਂ ਹਜ਼ੂਰ ਸਾਹਿਬ ਲੱਗੀਆਂ ਯਾਰ।
ਹਾਂ।
ਅੱਛਾ।
ਉਹਦੇ ਯਾਰ ਰਿਸਕ ਵੀ ਬਹੁਤ ਆ, ਕੰਧ 'ਚ ਬੰਦਾ।
ਉਹ ਤਾਂ ਬਈ ਟੁੱਟਣ ਲੱਗ ਟੁੱਟਣ।
ਉਹ ਕੱਲੀ ਮਗਰਲੇ ਪਾਸੇ ਨਾ, ਅੱਛਾ।
ਉਹ ਐਂ
ਮਾਡਲ ਪੁਰਾਣਾ ਯਾਰ, ਅੱਜ ਤੋਂ 2 ਸਾਲ ਪਹਿਲਾਂ, 3 ਸਾਲ ਪਹਿਲਾਂ
3 ਸਾਲ ਪਹਿਲਾਂ, ਹਾਂ।
ਅੱਗੇ ਨਹੀਂ ਪਤਾ।
ਥੱਲੇ ਵਾਲੀ ਲੱਗਦੀ ਹੈ ਬਾਈ।
ਹੁਣ ਤਾਂ ਸਹੀ ਥੱਲੇ ਵਾਲੀ ਕਾਮਯਾਬ
ਬਾਈ, ਬਾਕੀ ਉਹਦੀ ਲੀਕਿੰਗ ਹੀ ਨਹੀਂ ਜਾਂਦੀ।
ਹੈਂ?
ਉਹਦੇ ਲੀਕਿੰਗ ਨਹੀਂ ਜਾਂਦੀ, ਵੇਟ ਇੱਥੇ ਹੋਣਾ।
ਮੇਰੀ ਗੱਲ ਸੁਣਾ, ਆਹ ਥੋੜੇ ਭਾਰੇ ਆ, ਮੋਟੂ ਵਰਗੇ ਇੱਕ ਬੈਗ ਤੇ ਸੀਟ 'ਚ ਹੀ ਗਈ।
ਲੀਕਿੰਗ ਨਹੀਂ ਜਾਂਦੀ।
ਤੇ ਮੋਟੂ ਨੇ
ਉਹ ਯਾਰ ਬਾਈ, 2021 ਚ ਅਸੀਂ ਕੋਠੀ ਪਾਈ, ਉੱਥੇ ਪਲੰਬਰ ਨੇ ਇਹ ਸੀਟਾਂ ਰੱਖੀਆਂ ਸੀ।
ਅੱਗੇ ਨਹੀਂ ਤੋਂ ਪੁੱਛੋ, ਤੁਹਾਡੇ ਲੱਗੀ ਹੈ ਇਹ?
ਅਸੀਂ ਨਹੀਂ ਪਾਈ ਭਰਾਵਾ, ਅਸੀਂ ਤਾਂ ਫਿਟਿੰਗ ਕੀਤੀ, ਸ਼ਹਿਰ ਕਿਸੇ ਨੇ ਕੋਠੀ ਪਾਈ ਸੀ।
ਤੂੰ ਕਹੀ ਨਾ ਅਸੀਂ ਪਾਈ ਸੀ ਨਾ, ਮੈਂ
ਉਹ ਅਸੀਂ ਪਾਈ ਭਲੇ ਮੂੰਹ ਚ ਬਾਈ, ਗਲਤੀ ਹੋ ਗਈ ਭਰਾਵਾ।
ਨਹੀਂ ਸਹੀ ਆ, ਤੂੰ ਸਹੀ, ਉਹਨੇ ਜਾਣ ਕੇ ਵਲ ਪਾਇਆ।
ਵਲ ਨਾ ਪਾਇਆ।
2021 ਚ ਕਿਸੇ ਨੇ ਕੋਠੀ ਪਾਈ ਸੀ, ਅਸੀਂ ਫਿਟਿੰਗ ਕੀਤੀ ਆ।
ਉਹ ਮੰਨਦਾ ਹੀ ਉਹ ਭਰਾਵਾ, ਉਹਨੇ ਨਹੀਂ ਮੰਨਣਾ।
ਅਸੀਂ ਕਿਹਾ ਨਹੀਂ।
ਆ ਟੂਟੀ ਮਿਕਸਰ ਆ ਗਿਆ।
ਇਹ ਮਿਕਸ ਕਾਹਦੇ ਹੱਥ ਹੁੰਦੀ ਹੈ? ਇਹ ਸਾਰੇ ਕਾਸੇ ਵਾਲੀ ਹੁੰਦੀ ਆ।
ਹਾਂ, ਪੁਆਇੰਟ ਕਾਹਦੇ ਛੱਡੇ ਯਾਰ?
ਲੱਗੂਗਾ।
ਵਾਸ਼ ਬੇਸਿਨ ਤਾਂ ਬਾਹਰ।
ਪਰ ਪਤਾ ਨਹੀਂ ਕਾਹਦੇ ਆ।
ਵਾਸ਼ ਬੇਸਿਨ ਹੱਥ ਇੱਥੇ।
ਨਹੀਂ, ਤੈਨੂੰ ਨਹੀਂ ਕਾਹਦੇ ਦੱਸਦੇ ਜੇ ਪਤਾ ਤਾਂ।
ਪਾਸਿਓ।
ਇਹ ਮੈਂ ਤੈਨੂੰ ਦੱਸਦਾ, ਇੱਕ ਮਿੰਟ ਖੜ ਜਾ। ਪਰ ਇੱਥੇ ਐਂਗਲ ਵੱਲ ਲੱਗ ਗਿਆ।
ਐਸੇ ਕੀ ਲੱਗੂਗਾ, ਦੱਸੋ।
ਚੈ ਫਿਰ ਉਹ ਹੋਊਗਾ ਬਾਈ ਇੱਥੇ।
ਇਹ ਮੈਂ ਤੈਨੂੰ ਟੱਬ ਵਾਸਤੇ ਨਹੀਂ, ਉਹ ਨਿੱਕਾ ਫੁਹਾਰਾ ਜਿਹਾ ਜਵਾਕਾਂ ਨੂੰ ਨਹਾਉਣ ਵਾਸਤੇ।
ਟੱਬ ਹੋ ਸਕਦਾ। ਹਾਂ।
ਪੂਛ ਜਿਹੀ ਫੜ ਕੇ ਵਾਲਾ।
ਉਹੀ ਆ, ਟੱਬ ਲੱਗੂ।
ਨਹੀਂ ਭਰਾਵਾ, ਉਹ ਗਿਆਨੀ ਨੇ ਸਹੀ ਕਿਹਾ ਸੀ, ਉਹ ਲੱਗਣਾ ਵਾਸ਼ਰੂਮ, ਕੀ ਕਹਿੰਦੇ, ਕੀ ਕਿਹਾ ਸੀ?
ਟੱਬ ਸਾਲਾ ਐਡੇ ਕੇ ਬਾਥਰੂਮ ਦੇ ਉੱਤੋਂ ਲੱਗ
ਵਾਸ਼ ਬੇਸਿਨ ਦਾ ਰਸੋਈ ਚ।
ਵਾਸ਼ ਬੇਸਿਨ।
ਵਾਸ਼ ਬੇਸਿਨ ਦਾ ਕੰਜਰ ਦਾ ਉਹ
ਸ਼ੰਕ, ਸ਼ੰਕ, ਗਿਆਨੀ ਕਹਿੰਦਾ ਸ਼ੰਕ ਲੱਗਣਾ ਪਤੰਦਰਾ, ਅੱਗੇ ਨਿੱਕਾ ਜਿਹਾ ਤੇ ਉਹ ਸਾਰਾ ਰੋਕਣਾ।
ਨਹੀਂ, ਕੀ ਲੱਗਣਾ ਤਾਂ?
ਟੱਬ ਤਾਂ 8 ਫੁੱਟ ਹੁੰਦਾ।
ਉਹ ਤਾਂ ਟੂਟੀਆਂ ਊਂ ਲਾਤੀਆਂ ਹੁੰਦੀਆਂ, ਸੋਹਣੀਆਂ ਲੱਗਦੀਆਂ।
ਥੋੜੀ ਐਵੇਂ ਉਹ ਪਾਗਲ ਥੋੜੀ ਝਰੀਆਂ ਮਾਰੀ ਜਾਂਦਾ।
ਵੇ ਸੋਹਣੇ ਲੱਗਣਾ ਤੇ, ਸੋਹਣੇ ਲੱਗਣਾ ਤੇ।
ਨਵਾਉਂਦੇ ਹੁੰਦੇ
ਉਹ ਬਾਈ ਆ ਗਿਆ, ਬਾਈ ਨੂੰ ਪੁੱਛੋ, ਮਗਰ ਖੜਾ ਬਾਈ
ਉਸੇ ਨਾਲ ਹੀ ਆ। ਮੈਂ ਵੇਖ ਲਿਆ।
ਆਹ ਬੋਰਡ ਕਰ ਦਿੱਤੇ।